ਆ ਚਾਰ ਪੰਜ ਪਰਿਵਾਰ ਸਾਡੇ ਕੋਲ ਆਏ ਨੇ ਜਿਨ੍ਹਾਂ ਦੇ ਨਾਲ ਕਰੀਬ ਚਾਰ ਲੱਖ ਤੋਂ ਉੱਪਰ ਦਾ ਫਰਾਡ ਹੋਇਆ ਦੱਸਿਆ ਜਾ ਰਿਹਾ।
ਜੀ ਅਸੀਂ ਅਨਪੜ੍ਹ ਹਾਂ ਜੀ, ਪੜ੍ਹਾਈ ਸਾਨੂੰ ਛੇ ਹਜ਼ਾਰ ਦੀ ਰਸੀਦ ਦਿੱਤੀ ਉਹਨੇ।
ਆ ਵੇਖੋ, ਛੇ ਹਜ਼ਾਰ ਰੁਪਏ ਦੀ ਰਸੀਦ ਦਿੱਤੀ ਆ, ਛੇ ਦੇ ਮਗਰ ਤਿੰਨ ਜ਼ੀਰੋਆਂ ਤੇ ਨਾਲ ਇੱਕ ਹੋਰ ਛੋਟਾ ਜਿਹਾ ਡਾਟ ਲਾ। ਉਹ ਕਿਉਂ ਡਾਟ ਲਾਤਾ ਕਿ ਅ, ਇਹ ਸੱਠ ਹਜ਼ਾਰ ਰੁਪਈਆ ਲੱਗੇ, ਪਰ ਇਹ ਕਹਿੰਦੇ ਆ ਵੀ ਸੱਠ ਹਜ਼ਾਰ ਰੁਪਈਆ ਮੈਂ ਦਿੱਤਾ ਸੀ, ਪਰ ਛੇ ਹਜ਼ਾਰ ਰੁਪਈਏ ਦੀ ਰਸੀਦ ਦਿੱਤੀ ਆ।
ਤੇ ਅਸੀਂ ਬਹੁਤ ਚਿਰ ਦੀ ਕਮਾਈ ਕਰਦੇ ਪਏ, ਨਿੱਕੇ ਨਿੱਕੇ ਬੱਚੇ ਵੀ ਨਾਲ ਲਾਉਂਦੇ ਰਹੇ ਹਾਂ ਛੋਟੇ ਛੋਟੇ।
ਅੱਛਾ, ਬੱਚੇ ਛੋਟਾ ਨਾਲ ਲਾ ਕੇ ਕੰਮ ਕਰ।
ਹਾਂ ਹਾਂਜੀ, ਛੋਟੇ ਕੁੜੀ ਬੱਚੀਆਂ ਜੀ, ਬੱਚੇ ਵੀ ਤਿੰਨ ਗੁੱਡੀਆਂ ਜੀ, ਇੱਕ ਕਾਕਾ ਵਾ।
ਕਿੰਨੇ ਬੱਚੇ ਤੁਹਾਡੇ? ਫਰਾਡ ਕਿਵੇਂ ਹੋਇਆ, ਪੂਰੀ ਗੱਲ ਸੁਣਨ ਵਾਲੀ ਆ। ਫਰਾਡ ਹੋਇਆ ਕਿਵੇਂ ਆ? ਤੁਹਾਡੇ ਕਿੰਨੇ ਪੈਸੇ ਸੀਗੇ?
ਇਹ ਸੱਤਰ ਹਜ਼ਾਰ ਰੱਖ ਸੀਗਾ ਤੇ ਇਹ ਵੀਹ ਹਜ਼ਾਰ ਰੱਖ ਸੀਗਾ।
ਹੂੰ ਹੂੰ ਤੁਸੀਂ ਕਿਵੇਂ ਪੈਸੇ ਕਮਾ ਕੇ ਇਹ ਜਮ੍ਹਾਂ ਕਰਾਏ?
ਇਹ ਝੋਨਾ ਲਾਇਆ ਸੀਗਾ, ਵੀ ਝੋਨਾ ਲਾ ਕੇ ਮੈਂ ਕਿਹਾ ਵੀ ਕੁੜੀ ਦਾ ਵਿਆਹ ਰੱਖਣਾ, ਵੀ ਕੁੜੀ ਦੇ ਵਿਆਹ ਰੱਖਿਆ ਤੇ ਫੇਰ ਕਢਾਉਣ ਗਈ ਮੈਂ ਤੇ ਉਹ ਮਿਲੇ ਨਹੀਂ ਗੇ।
ਹੂੰ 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 ਹੁਣ ਤੁਹਾਡੀ ਕੁੜੀ ਦਾ ਵਿਆਹ ਰੱਖਿਆ, ਪੈਸਾ ਕੋਈ ਵੀ ਨਹੀਂ ਹੈਗਾ, ਸਾਰੇ ਪੈਸੇ ਨਿਕਲ ਗਏ।
ਹਾਂ, ਕੋਈ ਵੀ ਨਹੀਂ ਪੈਸਾ ਹੈਗਾ। ਹਾਂ।
ਕੀ ਕੰਮ ਕਰਕੇ ਤੁਸੀਂ ਇਹ ਪੈਸੇ ਕਮਾਏ ਸੀਗੇ?
ਅਸੀਂ ਇਹ ਝੋਨਾ ਲਾਉਂਦੇ ਹੁੰਦੇ ਸੀਗੇ, ਮਿਰਚ ਡੋਡਾ ਤੋੜ ਕੇ ਦਿਹਾੜੀਆਂ ਕਰ ਕਰਕੇ ਅਸੀਂ ਪੈਸੇ ਜਮ੍ਹਾਂ ਕਰਾਏ ਸੀਗੇ। ਥੋੜ੍ਹੇ ਥੋੜ੍ਹੇ ਵੀ ਕਰਾਉਂਦੇ ਹੁੰਦੇ ਸੀਗੇ, ਸਾਰਾ ਟੱਬਰ ਲੱਗ ਜਾਣਾ, ਇਕੱਠੇ ਪੈਸੇ ਕਰਾਉਣੇ ਵੀ ਚੱਲ ਕਮਰੇ ਪਾ ਲਾਂਗੇ, ਕੋਈ ਵਿਆਹ ਕਰ ਦਾਂਗੇ।
ਹੂੰ ਆ ਕਿੰਨੇ ਕੁ ਪੈਸਿਆਂ ਦਾ ਜਿਹੜਾ ਇਹ ਫਰਾਡ ਹੋ ਗਿਆ?
ਇਹ ਹੋਣਗੇ ਪੈਂਤੀ ਦਾ ਇੱਕ ਹੈਗਾ, ਤੀਹ ਇੱਕ ਹੈਗਾ ਤੇ ਇੱਕ ਲੱਖ ਤੇਰਾਂ ਹਜ਼ਾਰ ਇੱਕ ਹੈ।
ਹੂੰ ਹਾਂਜੀ। ਹਾਂ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ?
ਇਹ ਅਸੀਂ ਹੁਣ ਕਮਰੇ ਪਾਉਣ ਲੱਗੇ ਸੀਗੇ, ਪੁਰਾਣੇ ਦੇੜ ਤੇ ਸੀ ਵੀ ਸਾਡੇ ਸੱਤ ਚੋਂਦੇ ਸੀਗੇ, ਉਹ ਅਸੀਂ ਦੇੜ ਤੇ ਹੁਣ ਅਸੀਂ ਕਢਾਉਣ ਗਏ ਜਦੋਂ, ਉਦੋਂ ਪਤਾ ਲੱਗਿਆ।
ਹੂੰ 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 ਅੰਗੂਠਾ ਲਾਉਂਦੇ ਕਿ ਸਾਈਨ ਕਰਦੇ?
ਨਹੀਂ, ਗੁੱਠਾ ਲਾਉਂਦੇ।
ਤੁਸੀਂ ਵੀ ਅੰਗੂਠਾ?
ਅੰਗੂਠਾ ਲਾਉਂਦੇ ਜੀ।
ਸਾਰੇ ਅੰਗੂਠੇ ਵਾਲੇ?
ਅੰਗੂਠਾ ਹੀ, ਅੰਗੂਠੇ ਵਾਲੇ ਹੀ ਹੈ।
ਅੰਗੂਠੇ ਵਾਲੇ। ਇਹ ਪੜ੍ਹੇ ਲਿਖੇ ਨਹੀਂਗੇ, ਅੰਗੂਠਾ ਲਾਉਂਦੇ ਆ ਔਰ ਅੰਗੂਠਾ ਲਾ ਕੇ ਪੈਸੇ ਜਮ੍ਹਾਂ ਕਰਾਉਂਦੇ ਆ ਔਰ ਅੰਗੂਠਾ ਲਾ ਕੇ ਪੈਸੇ ਕਢਾਉਂਦੇ ਆ। ਇਹ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਫਰਾਡ ਹੋਇਆ ਇਹਨਾਂ ਲੋਕਾਂ ਦੇ ਨਾਲ, ਇਹ ਗਰੀਬ ਲੋਕਾਂ ਦੇ ਨਾਲ ਫਰਾਡ ਹੋਇਆ ਦੱਸਿਆ ਜਾ ਰਿਹਾ। ਲੋਕਾਂ ਨੇ ਸਾਨੂੰ ਇਹ ਗੱਲ ਦੱਸੀ ਆ। ਇਹ ਉਹ ਗਰੀਬ ਲੋਕ ਨੇ ਜਿਹੜੇ ਕੰਮ ਕਰਕੇ, ਆਪਦੀ ਮਿਹਨਤ ਮਜ਼ਦੂਰੀ ਕਰਕੇ, ਦਸਾਂ ਨੌਵਾਂ ਦੀ ਕਿਰਤ ਕਰਕੇ, ਰੁਪਈਆ ਰੁਪਈਆ ਜੋੜ ਕੇ ਬੈਂਕ ਦੇ ਵਿੱਚ ਰੱਖਦੇ ਨੇ ਕਿ ਆਪਣਾ ਗੁਜ਼ਾਰਾ ਸਹੀ ਤਰੀਕੇ ਨਾਲ ਚਲਾ ਸਕਾਂਗੇ ਜਾਂ ਆਪਣੇ ਬੱਚਿਆਂ ਦੇ ਧੀਆਂ ਦੇ ਵਿਆਹ ਕਰ ਸਕਾਂਗੇ। ਇਹ ਇਸ ਪਿੰਡ ਦੇ ਨੇ, ਪੂਰੀ ਗੱਲ ਦੱਸਦੇ ਆ। ਬੋੜਾਂ ਵਾਲੀ ਇਹ ਪਿੰਡ ਦਾ ਨਾਮ ਆ, ਇਸ ਪਿੰਡ ਦੇ ਵਸਨੀਕ ਨੇ। ਇਹਨਾਂ ਦੇ ਨਾਲ ਕਰੀਬ ਹੋਰ ਬਹੁਤ ਸਾਰੇ ਲੋਕ ਨੇ। ਆ ਚਾਰ ਪੰਜ ਪਰਿਵਾਰ ਸਾਡੇ ਕੋਲ ਆਏ ਨੇ ਜਿਨ੍ਹਾਂ ਦੇ ਨਾਲ ਕਰੀਬ ਚਾਰ ਲੱਖ ਤੋਂ ਉੱਪਰ ਦਾ ਫਰਾਡ ਹੋਇਆ ਦੱਸਿਆ ਜਾ ਰਿਹਾ ਜੋ ਇਹਨਾਂ ਦੇ ਵੱਲੋਂ। ਫਰਾਡ ਕਿਵੇਂ ਹੋਇਆ, ਪੂਰੀ ਗੱਲ ਸੁਣਨ ਵਾਲੀ ਆ। ਫਰਾਡ ਹੋਇਆ ਕਿਵੇਂ ਆ? ਇਹ ਪਰਿਵਾਰ ਨੂੰ ਰਸੀਦਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਪੈਂਤੀ ਹਜ਼ਾਰ ਦੀ ਔਰ ਤੀਹ ਹਜ਼ਾਰ ਔਰ ਇੱਕ ਲੱਖ ਤੇਰਾਂ ਹਜ਼ਾਰ ਰੁਪਈਆ ਦੱਸਦੇ ਕਿ ਮੇਰਾ ਪਹਿਲਾਂ ਸੀ। ਤੁਸੀਂ ਨਾਮ ਦੱਸੋ ਜੀ ਆਪਣਾ ਪਹਿਲਾਂ।
ਮੇਰਾ ਨਾਮ ਪਰਮਜੀਤ ਹੈ, ਬੋੜਾਂ ਵਾਲੀ।
ਪਿੰਡ ਕਿਹੜਾ? ਕਿੰਨੇ ਪੈਸੇ ਤੁਹਾਡੇ ਖਾਤੇ ਚੋਂ ਕੱਢੇ ਗਏ ਆ?
ਮੇਰਾ ਪਹਿਲਾਂ ਸੀਗਾ ਇੱਕ ਲੱਖ ਤੇਰਾਂ ਹਜ਼ਾਰ ਰੁਪਈਆ, ਉਹ ਉਹਨੇ ਕੱਢ ਲਿਆ।
ਹੂੰ ਹੂੰ
ਆਹ ਰਸੀਦਾਂ ਹੈਗੀਆਂ ਮੇਰੇ ਕੋਲੇ,
ਹੂੰ।
ਇਹ ਮੈਂ ਪੜ੍ਹੀ ਨਹੀਂ ਗੀ।
ਹੂੰ ਆ ਇੱਕ ਪੈਂਤੀ ਹਜ਼ਾਰ ਦੀ ਹੈ ਤੇ ਇੱਕ ਤੀਹ ਹਜ਼ਾਰ ਦੀ ਹੈ। ਇਹ ਤੁਸੀਂ ਪੈਸੇ ਤੁਹਾਡੇ ਇੰਨੇ ਸੀਗੇ ਵਾਲੇ?
ਹਾਂ, ਇੱਕ ਹਾਂ, ਸੀਗੇ ਇਹ।
ਇਹ ਜਮ੍ਹਾਂ ਕਰਾ ਕੇ ਆਏ?
ਇਹ ਜਮ੍ਹਾਂ ਕਰਾ ਕੇ ਆਏ, ਉੱਥੇ ਬਾਹਰ ਹੀ ਕਰਾਉਂਦੇ ਰਹੇ। ਉਹ ਕਹਿੰਦਾ ਮੈਂ ਬੈਂਕ 'ਚ ਜਾਣਾ, ਮੈਂ ਆਪੇ ਕਰਾ ਦੂੰਗਾ।
ਹੂੰ ਕੀ ਨਾਮ ਆ ਉਹਦਾ?
ਸਤਨਾਮ ਹੈ।
ਅੱਛਾ, ਉਹ ਉਹ ਬੈਂਕ ਦਾ ਮੁਲਾਜ਼ਮ ਹੀ ਆ?
ਬੈਂਕ ਜਾਣ ਮੈਨੂੰ ਤਾਂ ਪਤਾ ਨਹੀਂ ਮੈਂ ਕਿਹੜੀ ਪੜ੍ਹੀ ਹੈਗੀ ਆ।
ਪਹਿਲਾਂ ਬੈਂਕ 'ਚ ਤੁਸੀਂ ਤੁਹਾਨੂੰ ਮਿਲਿਆ ਕਦੇ ਉਹ?
ਉਹ ਮਿਲਿਆ, ਹਾਂ, ਕਈ ਵਾਰੀ ਮਿਲਿਆ ਬੈਂਕ 'ਚ ਤਾਂ।
ਨਹੀਂ, ਬੈਂਕ 'ਚ ਤੁਰਿਆ ਫਿਰਦਾ ਹੁੰਦਾ ਜਾਂ ਬੈਂਕ 'ਚ ਬਹਿ ਕੇ ਵੀ ਉਹਨੇ ਕੰਮ ਕੀਤਾ?
ਕੰਮ ਬਹਿ ਕੇ ਵੀ ਕਰਦਾ ਹੁੰਦਾ ਸੀਗਾ ਤੇ ਤੁਰਿਆ ਫਿਰਦਾ ਵੀ ਕਰਦਾ ਹੁੰਦਾ ਸੀਗਾ।
ਹੂੰ। ਹੁਣ ਤੁਹਾਡੇ ਨਾਲ ਆ ਕਿੰਨੇ ਕੁ ਪੈਸਿਆਂ ਦਾ ਜਿਹੜਾ ਇਹ ਫਰਾਡ ਹੋ ਗਿਆ?
ਇਹ ਹੋਣਗੇ ਪੈਂਤੀ ਦਾ ਇੱਕ ਹੈਗਾ, ਤੀਹ ਇੱਕ ਹੈਗਾ ਤੇ ਇੱਕ ਲੱਖ ਤੇਰਾਂ ਹਜ਼ਾਰ ਇੱਕ ਹੈ।
ਹੂੰ। ਹਾਂਜੀ। ਹਾਂ, ਜਾਣੀ ਕਿ ਪੌਣੇ ਕੁ ਦੋ ਲੱਖ ਰੁਪਇਆ ਤੁਹਾਡਾ ਬਣਦਾ।
ਹਾਂ ਹਾਂ, ਪੌਣੇ ਕੁ ਦੋ ਲੱਖ ਬਣ।
ਤੁਸੀਂ ਇਹ ਪੈਸੇ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ?
ਇਹ ਅਸੀਂ ਹੁਣ ਕਮਰੇ ਪਾਉਣ ਲੱਗੇ ਸੀਗੇ, ਪੁਰਾਣੇ ਦੇੜ ਤੇ ਸੀ ਵੀ ਸਾਡੇ ਸੱਤ ਚੋਂਦੇ ਸੀਗੇ, ਉਹ ਅਸੀਂ ਦੇੜ ਤੇ ਹੁਣ ਅਸੀਂ ਕਢਾਉਣ ਗਏ ਜਦੋਂ, ਉਦੋਂ ਪਤਾ ਲੱਗਿਆ।
ਹੂੰ। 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 ਅੱਛਾ, ਤੇ ਤੁਸੀਂ ਤੁਹਾਨੂੰ ਕੋਈ ਮੈਸੇਜ ਜਾਂ ਫੋਨ ਤੇ ਕੋਈ ਨਹੀਂ ਆਉਂਦਾ ਸੀ ਜਦੋਂ ਪੈਸੇ ਨਿਕਲਦੇ?
ਨਹੀਂ, ਨਹੀਂ ਆਉਂਦਾ ਹੁੰਦਾ ਸੀਗਾ। ਉਹ ਅਸੀਂ ਕਹਿੰਦੇ ਹੁੰਦੇ ਸੀਗੇ, ਆਂਦਾ ਹੁੰਦਾ ਜੀ ਸਵੇਰੇ ਆ ਜਾਊਗਾ, ਪਰਸੋਂ ਆ ਜਾਊਗਾ, ਤੇ ਫਿਰ ਅਸੀਂ ਦਿਹਾੜੀ ਨੂੰ ਚਲਿਆ ਜਾਣਾ ਤੇ ਮੁੜ ਕੇ ਜਾਇਆ ਨਹੀਂ ਜਾਂਦਾ ਹੁੰਦਾ ਸੀਗਾ।
ਹੂੰ। ਕੀ ਕੰਮ ਕਰਕੇ ਤੁਸੀਂ ਇਹ ਪੈਸੇ ਕਮਾਏ ਸੀਗੇ?
ਅਸੀਂ ਇਹ ਝੋਨਾ ਲਾਉਂਦੇ ਹੁੰਦੇ ਸੀਗੇ, ਮਿਰਚ ਡੋਡਾ ਤੋੜ ਕੇ ਦਿਹਾੜੀਆਂ ਕਰ ਕਰਕੇ ਅਸੀਂ ਪੈਸੇ ਜਮ੍ਹਾਂ ਕਰਾਏ ਸੀਗੇ।
ਹੂੰ।
ਥੋੜ੍ਹੇ ਥੋੜ੍ਹੇ ਵੀ ਕਰਾਉਂਦੇ ਹੁੰਦੇ ਸੀਗੇ, ਸਾਰਾ ਟੱਬਰ ਲੱਗ ਜਾਣਾ ਇਕੱਠੇ ਪੈਸੇ ਕਰਾਉਣੇ ਵੀ ਚੱਲ ਕਮਰੇ ਪਾ ਲਾਂਗੇ, ਕੋਈ ਵਿਆਹ ਕਰ ਦਾਂਗੇ, ਐਂ ਕਰਕੇ ਜਮ੍ਹਾਂ ਕਰਾਏ।
ਹੂੰ। ਹੂੰ, ਹੁਣ ਤੁਹਾਡੇ ਖਾਤੇ 'ਚ ਕਿੰਨੇ ਪੈਸੇ ਹੈਗੇ ਆ?
ਹੁਣ ਮੇਰੇ ਖਾਤੇ 'ਚ ਤਾਂ ਮੈਂ ਗਈ ਸੀ ਬੈਂਕ 'ਚ, ਉੱਥੇ ਮੇਰਾ ਤਿੰਨ ਹਜ਼ਾਰ ਆਖਿਆ ਉਹਨਾਂ ਨੇ ਵੀ ਤਿੰਨ ਹਜ਼ਾਰ ਹੈਗਾ ਤੇ ਅੱਠ ਸੌ ਰੁਪਈਆ ਬਸ, ਬਾਕੀ ਸਾਰੇ ਉਹ ਲੈ ਗਿਆ, ਉਹਦੇ ਖਾਤੇ ਤੇ ਬੋਲਦੇ ਪਏ।
ਹੂੰ। ਬਾਕੀ ਸਾਰੇ ਠੱਗੀ ਹੋ ਗਈ। ਬੋਲਦੇ ਆ, ਸਟੇਟਮੈਂਟ ਤੁਹਾਡੇ ਕੋਲ ਹੈਗੀ ਹੈ?
ਹਾਂ ਹਾਂ, ਹੈਗੀ ਹੈ ਮੇਰੇ ਕੋਲੇ, ਉੱਥੇ ਕਢਾਈ ਅਸੀਂ ਬੈਂਕ 'ਚੋਂ, ਉਹਦੇ ਖਾਤੇ 'ਚ ਪੈ- ਹੈਗੇ ਪੈਸੇ, ਕਹਿੰਦੇ ਉਹ ਕਢਾਉਂਦਾ ਰਿਹਾ ਅੰਗੂਠੇ ਲਾ।
ਹੂੰ। ਤੁਹਾਡਾ ਤੁਹਾਡਾ ਨਾਮ ਕੀ ਬਾਈ ਹੈ?
ਜਗਤਾਰ ਸਿੰਘ ਜੀ।
ਤੁਹਾਡੇ ਕਿੰਨੇ ਕੁ ਪੈਸੇ ਹੈਗੇ ਆ?
ਅਸੀਂ ਸੱਠ ਰੁਪਏ ਸੱਠ ਹਜ਼ਾਰ ਰੁਪਇਆ ਜਮ੍ਹਾਂ ਕਰਾਇਆ ਸੀ ਜੀ।
ਹਾਂ।
ਉਹਦੇ ਵਿੱਚ ਅਸੀਂ ਖਾਤਾ ਚੈੱਕ ਕਰਾਇਆ, ਸਾਡਾ ਖਾਤਾ ਬੰਦ ਸੀ ਜੀ।
ਹੂੰ। ਹਾਂ।
ਜੀ ਕਹਿੰਦੇ ਕਿ ਤੁਹਾਡੇ ਖਾਤੇ 'ਚ ਕੋਈ ਰੁਪਈਆ ਹੈ ਨਹੀਂ ਸੀਗਾ, ਬੈਂਕ ਵਾਲੇ ਕਹਿੰਦੇ।
ਹਾਂ।
ਅਸੀਂ ਕਾਪੀਆਂ ਸਤਨਾਮ ਨੂੰ ਦਿੱਤੀਆਂ ਸੀ, ਬਾਹਰ ਦੀ ਬਾਹਰ ਕਰਾਇਆ ਸੀਗਾ।
ਹਾਂ।
ਤੇ ਸਤਨਾਮ ਕੋਲੇ ਆਖਿਆ ਵੀ ਕਾਪੀਆਂ ਸਾਨੂੰ ਦਿਓ, ਕਹਿੰਦੇ ਕਿ ਬਣਾਉਣ ਦੇਂਗੇ ਤਾਂ ਤੁਹਾਨੂੰ ਨਵੀਆਂ ਕਾਪੀਆਂ ਦੇਵਾਂਗੇ, ਤੇ ਸਾਨੂੰ ਕਾਪੀ ਨਹੀਂ ਦਿੰਦਾ ਪਿਆ ਸੀਗਾ।
ਹੂੰ। ਹੂੰ।
ਜਦੋਂ ਇਹ ਫਰੋਰ ਹੋ ਗਿਆ, ਅਸੀਂ ਪੈਸੇ ਕਢਾਉਣ ਗਏ ਤੇ ਉਹ ਫਰੋਰ ਹੋ ਗਿਆ।
ਹੂੰ।
ਤੇ ਜਦੋਂ ਇਹ ਆਖਿਆ ਵੀ ਕਾਪੀਆਂ ਸਾਨੂੰ ਸਤਨਾਮ ਦੇ ਘਰੇ ਗਏ ਅਸੀਂ, ਕਹਿੰਦੇ ਉਹ ਤਾਂ ਜੀ ਉਹਨੂੰ ਦਿਮਾਗ ਖਰਾਬ ਹੋ ਗਿਆ, ਦਿਮਾਗ ਤੇ ਲੋਡ ਪੈ ਗਿਆ।
ਹੂੰ। ਕੌਣ ਕਹਿੰਦਾ ਲੋਡ ਪੈ ਗਿਆ?
ਉਹਦਾ ਭਰਾ, ਮਾਂ ਕਹਿੰਦੇ, ਭਰਾ ਉਹ ਕਹਿੰਦੇ
ਹੂੰ। ਹੂੰ।
ਕਹਿੰਦੇ।
ਹੂੰ।
ਕਹਿੰਦੇ ਲੁਧਿਆਣੇ ਦਾਖਲ ਹੈ।
ਹੂੰ।
ਅਸੀਂ ਆਖਿਆ ਵੀ ਸਾਨੂੰ ਉੱਥੇ ਦੱਸ ਦਿਓ, ਅਸੀਂ ਉੱਥੇ ਮਿਲਣਾ।
ਅੱਛਾ।
ਕਹਿੰਦੇ ਸਾਨੂੰ ਨਹੀਂ ਮਿਲਣ ਦਿੰਦੇ, ਤੁਹਾਨੂੰ ਕਿੱਥੋਂ ਮਿਲਣ ਦੇਣਗੇ।
ਹੂੰ। ਅੱਛਾ, ਤੁਸੀਂ ਕਹਿੰਦੇ ਵੀ ਸੱਠ ਹਜ਼ਾਰ ਕਰਾਇਆ, ਤੁਹਾਨੂੰ ਰਸੀਦ ਕਿੰਨੇ ਦੀ ਮਿਲੀ ਆ?
ਸਾਨੂੰ ਜੀ ਅਸੀਂ ਅਨਪੜ੍ਹ ਅਸੀਂ ਪੜ੍ਹਾਈ, ਸਾਨੂੰ ਛੇ ਹਜ਼ਾਰ ਦੀ ਰਸੀਦ ਦਿੱਤੀ ਉਹਨੇ।
ਹੂੰ। ਤਾਂ ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਇੱਥੇ ਦਿਖਾਉਣੀ ਚਾਹਣਾ, ਮੈਂ ਕੋਸ਼ਿਸ਼ ਕਰੂੰਗਾ ਵੀ ਇਹਦੀ ਜਿਹੜੀ ਅਮਾਉਂਟ ਆ ਤੇ ਜਿਹੜੀ ਕੱਲੀ ਮੋਹਰ ਆ ਉਹ ਤੁਹਾਨੂੰ ਦਿਖਾਵਾਂ। ਆ ਵੇਖੋ, ਛੇ ਹਜ਼ਾਰ ਰੁਪਈਏ ਦੀ ਰਸੀਦ ਦਿੱਤੀ ਆ, ਛੇ ਦੇ ਮਗਰ ਤਿੰਨ ਜ਼ੀਰੋਆਂ ਤੇ ਨਾਲ ਇੱਕ ਹੋਰ ਛੋਟਾ ਜਿਹਾ ਡਾਟ ਲਾਤਾ। ਉਹ ਕਿਉਂ ਡਾਟ ਲਾਤਾ ਕਿ ਇਹ ਸੱਠ ਹਜ਼ਾਰ ਰੁਪਈਆ ਲੱਗੇ, ਪਰ ਇਹ ਕਹਿੰਦੇ ਆ ਵੀ ਸੱਠ ਹਜ਼ਾਰ ਰੁਪਈਆ ਮੈਂ ਦਿੱਤਾ ਸੀ, ਪਰ ਛੇ ਹਜ਼ਾਰ ਰੁਪਈਏ ਦੀ ਰਸੀਦ ਦਿੱਤੀ ਆ। Satnam Singh B C A village Padhana P N B bank Khosa Dal Singh ਵਾਲਾ।
ਇਸ ਤਰੀਕੇ ਨਾਲ ਪੌਣੇ ਦੋ ਲੱਖ ਦੇ ਆਸ-ਪਾਸ ਇਹਨਾਂ ਦੇ ਨਾਲ ਇਹ ਕਹਿੰਦੇ ਫਰਾਡ ਹੋ ਗਿਆ ਔਰ ਕਰੀਬ ਸੱਠ ਹਜ਼ਾਰ ਇਹਨਾਂ ਨੇ ਜਮ੍ਹਾਂ ਕਰਾਇਆ ਔਰ ਛੇ ਹਜ਼ਾਰ ਰੁਪਈਆ ਇਹਨਾਂ ਨੂੰ ਜਿਹੜਾ ਅ, ਰਸੀਦ ਤੇ ਭਰਿਆ। ਔਰ ਅਨਪੜ੍ਹ ਲੋਕ ਨੇ ਵਿਚਾਰੇ, ਇਹਨਾਂ ਨੂੰ ਬਿਲਕੁਲ ਕੁਝ ਵੀ ਨਹੀਂ ਪਤਾ, ਨਾ ਮੈਸੇਜ ਦਾ ਨਾ ਕੁਝ। ਤੁਸੀਂ ਬਾਈ ਜੀ ਜਿਹੜੇ ਪੈਸੇ ਜਮ੍ਹਾਂ ਕਰਾਏ ਸੀ, ਕਿੱਥੋਂ ਲਿਆ ਕੇ ਕਰਾਏ ਸੀ, ਕਾਹਦੇ ਕਮਾਏ ਸੀ?
ਜੀ ਅਸੀਂ ਦਿਹਾੜੀ ਦੱਪਾ ਕਰਦੇ ਸੀ, ਕੰਮ ਮਜ਼ਦੂਰੀ ਕਰਦੇ ਸੀਗੇ ਵੀ ਚੱਲ ਕੋਈ ਨਹੀਂ ਘਰ ਪਾਵਾਂਗੇ, ਤੇ ਕੱਚਾ ਮਕਾਨ ਸੀ ਬਾਲਿਆਂ ਵਾਲਾ, ਅਸੀਂ ਢਾਹ ਕੇ ਚੱਲ ਪੱਕਾ ਬਣਾਵਾਂਗੇ, ਤੇ ਅਸੀਂ ਐਂ ਕਰਕੇ ਰੁਪਈਆ ਰੁਪਈਆ ਕਰਕੇ ਰਾਤ ਭਰ ਦਿਨ ਕੰਮ ਕਰਦੇ ਸੀ ਦਿਹਾੜੀ ਦਾ।
ਹੂੰ ਹੂੰ ਹਾਂ ਹਾਂ। ਤੁਹਾਡੇ ਪਤਨੀ ਨੇ ਇਹ?
ਹਾਂਜੀ, ਇਹ ਮੇਰੇ ਪਤੀ ਜੀ ਜੀ।
ਅੱਛਾ, ਤੁਹਾਡੇ ਫਿਰ ਪੌਣੇ ਦੋ ਲੱਖ ਇਹਨਾਂ ਦਾ ਹੋ ਗਿਆ, ਸੱਠ ਹਜ਼ਾਰ ਤੁਹਾਡਾ ਗਿਆ, ਤਾਂ ਫਿਰ ਟ- ਦੋ ਸਵਾ ਦੋ ਢਾਈ ਲੱਖ ਹੋ ਗਿਆ।
ਹਾਂਜੀ, ਅਸੀਂ ਬਹੁਤ ਚਿਰ ਦੀ ਕਮਾਈ ਕਰਦੇ ਪਏ, ਨਿੱਕੇ ਨਿੱਕੇ ਬੱਚੇ ਵੀ ਨਾਲ ਲਾਉਂਦੇ ਰਹੇ ਹਾਂ, ਛੋਟੇ ਛੋਟੇ।
ਅੱਛਾ, ਬੱਚੇ ਛੋਟਾ ਨਾਲ ਲਾ ਕੇ ਕੰਮ
ਹਾਂ ਹਾਂਜੀ, ਛੋਟੇ ਕੁੜੀ ਬੱਚੀਆਂ
ਹਾਂ, ਕੁੜੀਆਂ ਵੀ ਲਾਉਂਦੇ ਰਹੇ ਸੀ ਨਾਲ।
ਕਿੰਨੇ ਬੱਚੇ ਤੁਹਾਡੇ?
ਸਾਡੇ ਇੱਕ ਕਾਕਾ ਹੈਗਾ।
ਜੀ, ਬੱਚੇ ਵੀ ਤਿੰਨ ਗੁੱਡੀਆਂ ਜੀ, ਇੱਕ ਕਾਕਾ ਜੀ।
ਹੂੰ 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 ਬਾਈ ਜੀ ਤੁਹਾਡਾ ਕੀ ਨਾਮ ਹੈਗਾ?
ਹਾਂਜੀ।
ਆਵੇ ਮਾਤਾ, ਮੈਂ ਸੁ- ਸੁੱਚਾ ਸਿੰਘ ਜੀ।
ਤੁਹਾਡਾ ਨਾਮ? ਅੱਛਾ, ਕੀ ਤੁਹਾਡੇ ਨਾਲ ਫਰਾਡ ਹੋਇਆ?
ਮਾਤਾ ਸਾਡੀ ਦੀ ਜੀ ਐਫ ਡੀ ਕਰਨ ਘੱਲੀ ਸੀ ਪੰਜਾਹ ਹਜ਼ਾਰ, ਦੋ ਸਾਲ ਪਹਿਲਾਂ ਕੀਤੀ ਸੀ।
ਹੂੰ
ਬਾਈ ਦੇ ਵਿੱਚ ਆਂਦਾ ਵੀ ਤੁਹਾਨੂੰ ਮਿਲ ਜੇਗੀ ਰਸੀਦ।
ਕਿੰਨੇ ਦੀ ਐਫ ਡੀ ਸੀ?
ਪੰਜਾਹ ਹਜ਼ਾਰ ਦੀ।
ਅੱਛਾ।
ਆਂਦਾ ਤੇ ਸਾਹਿਬ ਨਹੀਂ ਬਹਿੰਦਾ, ਜਦੋਂ ਮਾਤਾ ਨੂੰ ਘੱਲਦੇ ਹਾਂ ਨਵੇਜਰ ਸਾਹਿਬ ਨਹੀਂ ਬਹਿੰਦਾ, ਤਾਂ ਕਰਕੇ ਤੁਹਾਨੂੰ ਰਸੀਦ ਨਹੀਂ ਮਿਲਦੀ, ਤੇ ਇਸ ਕਰਕੇ ਸਾਨੂੰ ਨਹੀਂ ਦਿੱਤੀ। ਤੇ ਮੁੜ ਕੇ ਵੀ ਫੇਰ ਪਤਾ ਲੈਣ ਗਏ, ਸਾਨੂੰ ਆਂਦਾ ਨਹੀਂ ਉਹ ਨਵੇਂ ਸਾਲ ਫੇਰ ਨਵੀਂ ਹੋ ਜਾਏਗੀ, ਅਗਲੇ ਸਾਲ ਤੁਹਾਨੂੰ ਨਵੀਂ ਕਰਕੇ ਦੇਵਾਂਗੇ। ਨਹੀਂ ਦਿੱਤੇ ਤੇ ਫਿਰ ਕਾਪੀਆਂ ਵੀ ਇਹਨਾਂ ਦੀਆਂ ਉਹਦੇ ਕੋਲੇ ਸੀ।
ਹੂੰ
ਤੇ ਫਿਰ ਮਾਤਾ ਬਾਅਦ ਦੇ ਵਿੱਚ ਜਦੋਂ ਪੈਸੇ ਪੂਸੇ ਜਮ੍ਹਾਂ ਕਰਾਉਂਦੀ, ਝੋਨੇ ਦਾ ਛਾਣ ਛੂਣ ਖਰੀਦਦੀ ਰਹੀ ਸੀ, ਜਮ੍ਹਾਂ ਕਰਾਉਣ ਗਈ ਤੇ ਉਹ ਵੀ ਉਹਦੇ ਕੋਲੇ ਤੇ ਮੁੜ ਕਾਪੀਆਂ ਉਹਦੇ ਕੋਲ, ਸਾਰੇ ਉਹਦੇ ਕੋਲੇ। ਹੁਣ ਜਾ ਕੇ ਅਸੀਂ ਪਤਾ ਲਿਆ ਤੇ ਛੱਤੀ ਹਜ਼ਾਰ ਰੁਪਈਆ ਹੋਣ ਤੇ ਨੱਬੇ ਹਜ਼ਾਰ ਰੁਪਈਆ ਉਹਦੇ ਕੋਲੇ ਸੀ ਸਾਡਾ।
ਟੋਟਲ ਨੱਬੇ ਹੋ ਗਿਆ, ਪੰਜਾਹ ਪਹਿਲਾਂ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਡੇ ਕੋਲ ਕੋਈ ਰਸੀਦਾਂ ਹੈਗੀਆਂ ਉਹ ਪੈਸੇ ਜਮ੍ਹਾਂ ਦੀਆਂ?
ਸਾਡੇ ਕੋਲੇ ਹੁਣ ਹੀ ਮਿਲੀਆਂ, ਸਾਡੇ ਕੋਲ ਪਹਿਲਾਂ ਕਿੱਥੇ ਸਾਡੇ ਕੋਲੇ ਕੁਛ, ਕਾਪੀਆਂ ਤਾਂ ਸਾਰੀਆਂ ਉਹਦੇ ਘਰੇ ਸੀ।
ਅੱਛਾ, ਕਾਪੀਆਂ ਵੀ ਉਹ ਰੱਖਦਾ ਸੀ ਤੁਹਾਡੀਆਂ?
ਹਾਂਜੀ।
ਇੰਨਾ ਯਕੀਨ ਤੁਸੀਂ ਕਿਉਂ ਕਰਦੇ ਸੀ?
ਮਾਤਾ ਸਾਡੀ ਅਨਪੜ੍ਹ ਕੋਰੀ ਆਵੇ, ਇਹਨੂੰ ਨਹੀਂ ਪਤਾ ਸੀ।
ਹੂੰ ਅੱਛਾ, ਇਹਨਾਂ ਦੇ ਪੈਸੇ ਸੀ।
ਹਾਂ, ਅੰਗੂਠਾ ਲਵਾ ਕੇ ਕੱਢਿਆ ਪੰਜਾਹ ਹਜ਼ਾਰ ਇਹਦੇ ਤੋਂ।
ਹੂੰ ਮਾਤਾ ਤੁਹਾਡਾ ਨਾਮ ਕੀ ਆ?
ਮਹਿੰਦਰ ਕੌਰ।
ਅੱਛਾ, ਕਿ ਤੁਹਾਡੇ ਜਿਵੇਂ ਇਹਨਾਂ ਨੇ ਦੱਸਿਆ ਕਿੰਨੀ ਐਫ ਡੀ ਸੀ ਤੁਸੀਂ ਕਹਿੰਦੇ?
ਇੰਨੀ ਅਸੀਂ ਵੀ।
ਅੱਛਾ, ਤੇ ਹੁਣ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ?
ਹਾਂ। ਨਾ।
ਨੇ ਪਿਲਸਣ ਦੇ ਪੈਸੇ ਆ, ਪਿਲਸਣ ਹੀ ਇਹਦੀ ਖਾਤੇ 'ਚ ਪਰ
ਹੈ ਨਹੀਂ? ਮਾਤਾ ਮਾਤਾ ਦੱਸ ਨਹੀਂ ਸਕਦੇ, ਬੋਲ ਨਹੀਂ ਸਕਦੇ? ਮਾਤਾ ਦੱਸ ਸਕਦੇ ਹੋ?
ਹਾਂਜੀ ਹਾਂਜੀ ਹਾਂ, ਛੇ ਹਜ਼ਾਰ ਰੁਪਈਆ, ਛੇ ਹਜ਼ਾਰ।
ਮਾਤਾ ਤੁਸੀਂ ਦੱਸੋ ਆਪਦੇ ਮੂੰਹੋਂ। ਛੇ ਹਜ਼ਾਰ?
ਹਾਂਜੀ।
ਨਹੀਂ, ਤੁਸੀਂ ਜਿਹੜੀ ਇਹ ਕਹਿੰਦੇ ਵੀ ਪੰਜਾਹ ਹਜ਼ਾਰ ਦੀ ਐਫ ਡੀ ਸੀ ਕਰਾਈ ਸੀ, ਤੇ ਉਹ ਕਿੱਥੇ ਗਏ ਪੈਸੇ?
ਹਾਂਜੀ ਹਾਂਜੀ। ਹੁਣ ਕੀ ਪਤਾ ਬੇਟੇ ਕਿੱਥੇ ਗਏ।
ਖਾਤੇ 'ਚ ਹੈ ਨਹੀਂ ਗਏ?
ਨਹੀਂ ਹੈਗੇ ਜੀ।
ਅੱਛਾ, ਮਤਲਬ ਤੁਸੀਂ ਜਮ੍ਹਾਂ ਕਰਾਏ ਤੇ ਤੁਹਾਡੇ ਖਾਤੇ 'ਚ ਹੈ ਨਹੀਂ।
ਹਾਂਜੀ, ਨਹੀਂ ਹੈਗੇ ਜੀ।
ਤੇ ਜਿਹੜਾ ਇੱਕ ਹੋਰ ਤੁਸੀਂ ਕਿੰਨੀ ਐਂਟਰੀ ਕੀ ਛੱਤੀ ਹਜ਼ਾਰ ਕਿੰਨੀ?
ਇੱਕ ਅ, ਦੂਜਾ ਸਾਢੇ ਗਿਆਰਾਂ ਹਜ਼ਾਰ ਇੱਕ ਸੀ, ਸੋਲਾਂ ਹਜ਼ਾਰ ਇੱਕ, ਚਾਰ ਇੱਕ ਤੇ ਪੰਜ ਹਜ਼ਾਰ ਇੱਕ।
ਇਹ ਵੀ ਮਾਤਾ ਨੇ ਕਰਾਈ ਜਮ੍ਹਾਂ?
ਹਾਂਜੀ
ਇਹ ਮਾਤਾ ਤੁਸੀਂ ਤੁਹਾਨੂੰ ਰਸੀਦਾਂ
ਹਾਂਜੀ, ਮਾਤਾ ਹੀ ਕਰਾਉਂਦੀ ਸੀ।
ਹਾਂਜੀ।
ਮਿਲੀਆਂ, ਪੈਸੇ ਤੁਹਾਡੇ ਖਾਤੇ 'ਚ ਜਮ੍ਹਾਂ ਹੋਏ ਕਿ ਨਹੀਂ ਹੋਏ?
ਕੀਤੇ ਤਾਂ ਹੈਗੇ ਸੀ ਬੇਟੇ, ਹੁਣ ਉਹਨੇ ਕਢਾ ਲਏ ਤੇ ਹੁਣ ਫਿਰ ਕੀ।
ਅੱਛਾ,
ਨਹੀਂ ਹੋਏ ਨਹੀਂ।
ਹੋਏ ਨਹੀਂ।
ਉਹੀ ਉਹੀ ਮਤਲਬ ਤੁਹਾਡਾ ਮਤਲਬ ਆ ਵੀ ਤੁਸੀਂ ਤਾਂ ਦੇਤੇ ਸੀ ਪਰ ਤੁਹਾਡੇ ਖਾਤੇ 'ਚ ਨਹੀਂ ਆਏ।
ਹਾਂ ਹਾਂ, ਦੇ ਦਿੱਤੇ। ਨਹੀਂ ਆਏ ਜੀ।
ਹੂੰ ਬੈਂਕ 'ਚ ਗਏ ਜੀ ਉਸ ਤੋਂ ਬਾਅਦ?
ਹਾਂਜੀ।
ਕੀ ਕਹਿੰਦੇ ਬੈਂਕ ਵਾਲੇ?
ਬੈਂਕ ਵਾਲੇ ਤੇ ਇਹਨਾਂ ਨੂੰ ਕੁਛ ਨਹੀਂ।
ਬੈਂਕ ਵਾਲੇ ਤਾਂ ਪਿਲਛਣ ਲੈ ਕੇ ਆ ਜੀਦੀ ਸੀ ਤੇ ਹੋਰ ਅਸੀਂ ਕਾਪੀ ਤਾਂ ਕਦੀ ਵਿਖਾਈ ਨਹੀਂ ਸੀ ਕਦੀ।
ਅੱਛਾ। ਹੂੰ
ਪਿਲਛਣ ਲੈ ਆਉਣੀ ਤੇ ਬਸ ਘਰੇ ਆ ਜਾਣਾ। ਕਾਪੀ ਉਹ ਆਂਦਾ ਸੀ ਮਾਤਾ ਦਿੰਨੇ ਬਣਾ ਕੇ, ਉਹ ਅੱਜ ਆਏ ਨਹੀਂ ਸਾਹਿਬ ਹੋਣੀ, ਫਲਾਂ ਐਂ ਕਰ ਲਓ, ਉਹ ਕਰ ਲਓ, ਤੇ ਚੁੱਪ ਕਰਕੇ।
ਬਾਈ ਤੋਂ ਲੈ ਕੇ ਕਾਪੀਆਂ ਉਹਦੇ ਕੋਲੇ।
ਤੁਹਾਡਾ ਨਾਮ ਕੀ ਹੈ?
ਸਿੰਦਰ ਕੌਰ।
ਤੁਹਾਡੇ ਕਿੰਨੇ ਪੈਸੇ ਸੀਗੇ?
ਇਹ ਸੱਤਰ ਹਜ਼ਾਰ ਆਖਰ ਸੀਗਾ ਤੇ ਇਹ ਵੀਹ ਹਜ਼ਾਰ ਰੱਖ ਸੀਗਾ।
ਹੂੰ ਹੂੰ ਅੱਛਾ, ਇਹ ਤੁਸੀਂ ਜਮ੍ਹਾਂ ਕਰਾਏ ਸੀ?
ਹਾਂ।
ਕਿੱਥੇ ਜਮ੍ਹਾਂ ਕਰਾਏ ਸੀ?
ਉਹ ਸਤਨਾਮ ਕੋਲੇ ਕਰਾਏ ਸੀ।
ਬੈਂਕ 'ਚ?
ਹਾਂ, ਉਰਲੇ ਪਾਸੇ ਸਤਨਾਮ ਕੋਲੇ।
ਅੱਛਾ ਅੱਛਾ, ਤੇ ਇਹ ਹੁਣ ਤੁਹਾਡੇ ਖਾਤੇ 'ਚ ਪੈਸੇ ਹੈ ਨਹੀਂ ਗੇ?
ਹਾਂ, ਹੈ ਨਹੀਂ ਗੇ।
ਤੇ ਤੁਸੀਂ ਬੈਂਕ 'ਚ ਹੁਣ ਚੈੱਕ ਕਰਾਇਆ ਵੀ ਪੈਸੇ ਕਿੱਧਰ ਗਏ, ਪੁੱਛਿਆ ਉਹਨਾਂ ਨੂੰ?
ਹਾਂ।
ਕੀ ਕਹਿੰਦੇ ਆ ਉਹ?
ਉਹ ਆਂਦੇ ਵੀ ਹੈ ਨਹੀਂ ਗੇ ਆਖੇ ਵਿੱਚ।
ਅੱਛਾ।
ਹਾਂ, ਵੀ ਉਹ ਸਤਨਾਮ ਦੇਊਗਾ।
ਹੂੰ
ਘਰੇ ਵੀ ਕ- ਉਹ ਆਂਦੇ ਬੈਂਕ ਵਾਲੇ ਆਂਦੇ ਵੀ ਘਰੇ ਜਾਓ ਤੁਸੀਂ।
ਤੁਸੀਂ ਕਿਵੇਂ ਪੈਸੇ ਕਮਾ ਕੇ ਇਹ ਜਮ੍ਹਾਂ ਕਰਾਏ?
ਇਹ ਝੋਨਾ ਲਾਇਆ ਸੀਗਾ।
ਹੂੰ
ਵੀ ਝੋਨਾ ਲਾ ਕੇ ਮੈਂ ਕਿਹਾ ਵੀ ਕੁੜੀ ਦਾ ਵਿਆਹ ਰੱਖਣਾ।
ਹੂੰ
ਵੀ ਕੁੜੀ ਦੇ ਵਿਆਹ ਰੱਖਿਆ ਤੇ ਫੇਰ ਕਢਾਉਣ ਗਈ ਮੈਂ ਤੇ ਉਹ ਮਿਲੇ ਨਹੀਂ ਗੇ।
ਹੂੰ ਹੁਣ ਤੁਹਾਡੀ ਕੁੜੀ ਦਾ ਵਿਆਹ ਰੱਖਿਆ, ਪੈਸਾ ਕੋਈ ਵੀ ਨਹੀਂ ਹੈਗਾ, ਸਾਰੇ ਪੈਸੇ ਨਿਕਲ ਗਏ।
ਹਾਂ। ਕੋਈ ਵੀ ਨਹੀਂ ਪੈਸਾ ਗਾ। ਹਾਂ।
ਹੂੰ ਤਾਂ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਆਪ ਦੇਖੋ ਕਿ ਕਿੱਡੇ ਵੱਡੇ ਫਰਾਡ ਕੀਤੇ ਜਾ ਰਹੇ ਆ, ਕਿਸ ਤਰੀਕੇ ਨਾਲ ਫਰਾਡ ਕੀਤੇ ਜਾ ਰਹੇ ਆ ਕਿ ਕਿਸੇ ਦਾ ਪੰਜਾਹ ਹਜ਼ਾਰ ਆ, ਕਿਸੇ ਦਾ ਸੱਠ ਹਜ਼ਾਰ ਆ, ਸੱਠ ਹਜ਼ਾਰ ਦੀ ਜਗ੍ਹਾ ਤੇ ਛੇ ਹਜ਼ਾਰ ਕੀਤਾ, ਇਹਨਾਂ ਦਾ ਦੋ ਲੱਖ ਤੋਂ ਉੱਪਰ ਆ। ਇਹ ਦੋ ਲੱਖ ਰੁਪਇਆ ਗਰੀਬਾਂ ਨੇ ਆਪਣੇ ਦਸਾਂ ਨੌਵਾਂ ਦੀ ਕਿਰਤ ਕਰਕੇ ਕਮਾਇਆ ਸੀ। ਇਹ ਲੋਕ, ਤੁਸੀਂ ਅੰਗੂਠਾ ਲਾਉਂਦੇ ਕਿ ਸਾਈਨ ਕਰਦੇ?
ਨਹੀਂ, ਗੁੱਠਾ ਲਾਉਂਦੇ।
ਤੁਸੀਂ ਵੀ ਅੰਗੂਠਾ?
ਅੰਗੂਠਾ ਲਾਉਂਦੇ ਜੀ।
ਸਾਰੇ ਅੰਗੂਠੇ ਵਾਲੇ? ਅੰਗੂਠਾ
ਹਾਂਜੀ, ਗੁੱਠਾ ਜੀ।
ਅੰਗੂਠਾ ਹੀ ਅੰਗੂਠੇ ਵਾਲੀ ਹੈ।
ਅੰਗੂਠੇ ਵਾਲੇ। ਇਹ ਪੜ੍ਹੇ ਲਿਖੇ ਨਹੀਂਗੇ, ਅੰਗੂਠਾ ਲਾਉਂਦੇ ਆ ਔਰ ਅੰਗੂਠਾ ਲਾ ਕੇ ਪੈਸੇ ਜਮ੍ਹਾਂ ਕਰਾਉਂਦੇ ਆ ਔਰ ਅੰਗੂਠਾ ਲਾ ਕੇ ਪੈਸੇ ਕਢਾਉਂਦੇ ਆ। ਇਹ ਲੋਕਾਂ ਨੇ ਸਾਨੂੰ ਆਪ ਦੱਸਿਆ, ਇਹਨਾਂ ਨੇ ਆਪਣੇ ਨਾਮ ਵੀ ਦੱਸਿਆ ਔਰ ਇਹਨਾਂ ਨਾਲ ਜਿਹੜਾ ਫਰਾਡ ਹੋਇਆ ਉਹ ਫਰਾਡ ਵੀ ਇਹਨਾਂ ਨੇ ਦੱਸਿਆ। ਪਰ ਹੁਣ ਤਰਾਸਗੀ ਦੀ ਗੱਲ ਇਹ ਆ ਵੀ ਜਿਹੜੇ ਵਿਅਕਤੀ ਦਾ ਨਾਮ ਲੈ ਰਹੇ ਨੇ ਉਸ ਵਿਅਕਤੀ ਦੇ ਉੱਪਰ ਕਥਿਤ ਦੋਸ਼ ਪਹਿਲਾਂ ਵੀ ਲੱਗਦੇ ਸੀ, ਪਹਿਲਾਂ ਵੀ ਦੋਸ਼ ਲੱਗੇ ਸੀ ਕਿ ਉਹਦੇ ਵੱਲੋਂ ਪੈਸਿਆਂ ਦਾ ਹੇਰਫੇਰ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਉਹਨਾਂ ਦਾ ਰਾਜੀਨਾਮਾ ਹੋ ਜਾਂਦਾ। ਪਰ ਬੈਂਕ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕੋਈ ਵੀ ਐਕਸ਼ਨ ਉਸ ਬੰਦੇ ਦੇ ਉੱਪਰ ਨਹੀਂ ਲਿਆ ਗਿਆ ਜੋ ਬੈਂਕ ਮਿੱਤਰ ਆ, ਯਾਨੀ ਕਿ ਬੀਸੀਏ ਆ, ਜੋ ਬੈਂਕ ਦਾ ਆਪਾਂ ਕਹਿ ਲਈਏ ਬੈਂਕ ਮਿੱਤਰ ਹੁੰਦਾ, ਜਿਸ ਦੀ ਲੋਕੇਸ਼ਨ ਹੁੰਦੀ ਆ ਬੈਂਕ ਤੋਂ ਦੂਰ, ਕਿ ਉੱਥੋਂ ਦੇ ਜਿਹੜੇ ਕਸਟਮਰ ਨੇ ਉਹਦੇ ਕੋਲੋਂ ਆ ਕੇ ਕੰਮ ਕਰਵਾ ਸਕਣ। ਪਰ ਇਹ ਲੋਕਾਂ ਨੂੰ ਜਿਹੜੀਆਂ ਰਸੀਦਾਂ ਦਿੱਤੀਆਂ ਨੇ ਉਸ ਬੀਸੀਏ ਦੀ ਮੋਹਰ ਦੀਆਂ ਰਸੀਦਾਂ ਦਿੱਤੀਆਂ ਨੇ। ਆਹ ਵੀ ਰਸੀਦ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਐਂਟਰੀ ਤਿੰਨ ਤੀਹ ਹਜ਼ਾਰ ਰੁਪਈਆ ਔਰ ਆਹ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਨਾਮ ਦੀ PNB bank Khosa Dal Singh Satnam Singh B C A village Padhana, ਜਾਣੀ ਕਿ ਉੱਥੋਂ ਦੀ ਇਹ ਜਿਹੜੀ ਇਹਨਾਂ ਦੀ ਲੋਕੇਸ਼ਨ ਦੱਸੀ ਜਾ ਰਹੀ ਆ। ਇਹ ਕਥਿਤ ਦੋਸ਼ ਇਹਨਾਂ ਪਰਿਵਾਰਾਂ ਦੇ ਵੱਲੋਂ ਲਾਏ ਗਏ ਨੇ ਕਿ ਸਾਡੇ ਨਾਲ ਫਰਾਡ ਹੋਇਆ, ਸਾਨੂੰ ਇਨਸਾਫ ਚਾਹੀਦਾ। ਇਸ ਬਾਬਤ ਬੈਂਕ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਆਖਿਰਕਾਰ ਬੈਂਕ ਇਸ ਦੇ ਬਾਬਤ ਆਪਣਾ ਕੀ ਪੱਖ ਰੱਖਦੀ ਹੈ ਔਰ ਸਤਨਾਮ ਸਿੰਘ ਦੇ ਨਾਲ ਵੀ ਜਿਹੜੀ ਆ ਇਸ ਬਾਬਤ ਗੱਲ ਕਰਾਂਗੇ ਕਿ ਉਹ ਇਸ ਬਾਬਤ ਆਪਣਾ ਪੱਖ ਕੀ ਰੱਖਦੇ ਨੇ। ਹਾਂਜੀ ਮੈਡਮ, ਇਹ ਕਿਹੜੀ ਬ੍ਰਾਂਚ ਹੈ ਜੀ? ਇਹ ਕਿੱਥੋਂ ਦੀ, ਕੀ ਨਾਮ ਹੈ ਜੀ ਬ੍ਰਾਂਚ ਦਾ?
ਖੋਸਾ ਦਲ ਸਿੰਘ, Punjab National Bank Khosa Dal Singh.
ਤੁਸੀਂ ਮੈਡਮ ਮੈਨੇਜਰ ਹੋ ਜੀ?
ਹਾਂਜੀ ਹਾਂਜੀ, ਪਿੰਕੀ ਪਾਸੀ।
ਨਾਮ ਕੀ ਜੀ ਤੁਹਾਡਾ? ਅੱਛਾ ਮੈਡਮ, ਇੱਕ ਬੋੜਾਂ ਵਾਲੀ ਪਿੰਡ ਆ, ਤੁਹਾਡੀ ਬ੍ਰਾਂਚ ਹੀ ਲੱਗਦਾ, ਉੱਥੋਂ ਦੇ ਚਾਰ ਪੰਜ ਵਿਅਕਤੀਆਂ ਨੇ, ਪਰਿਵਾਰਾਂ ਨੇ ਕਥਿਤ ਦੋਸ਼ ਲਾਏ ਆ ਕਿ ਉਹਨਾਂ ਦੇ ਨਾਲ ਫਰਾਡ ਹੋਇਆ। ਉਹ ਅਮਾਉਂਟ ਕਰੀਬ ਚਾਰ ਤੋਂ ਪੰਜ ਲੱਖ ਦੀ ਬਣਦੀ ਜੋ ਰਾਊਂਡ ਫਿਗਰ ਕੀਤੀ ਆ। ਉਹ ਕਹਿੰਦੇ ਵੀ ਅਸੀਂ ਵੋਚਰ ਭਰ ਕੇ ਪੈਸੇ ਜਮ੍ਹਾਂ ਕਰਾਉਂਦੇ ਰਹੇ ਆ ਔਰ ਸਤਨਾਮ ਸਿੰਘ ਨਾਮ ਦਾ ਕੋਈ ਬੰਦਾ ਜਿਹਨੂੰ ਜਮ੍ਹਾਂ ਕਰਾਉਂਦੇ ਰਹੇ ਉਹ ਬੈਂਕ 'ਚ ਬਹਿੰਦਾ ਸੀ ਔਰ ਉਹਦੇ ਵੱਲੋਂ ਫਰਾਡ ਕੀਤਾ ਗਿਆ ਜਾਂ ਕਿਹਦੇ ਵੱਲੋਂ ਕੀਤਾ ਗਿਆ, ਉਹਨਾਂ ਦੇ ਖਾਤੇ 'ਚ ਅੱਜ ਪੈਸੇ ਨਹੀਂ ਹੈਗੇ। ਮੈਡਮ, ਤੁਹਾਡੇ ਧਿਆਨ 'ਚ ਇਹ ਮਸਲਾ ਹੈਗਾ ਜੀ?
ਸਰ, ਮੈਂ ਤਾਂ ਹਜੇ ਜੂਨ ਮਹੀਨੇ 'ਚ ਆਈ ਹਾਂ, ਇੱਥੇ ਜੁਆਇਨ ਕੀਤਾ, ਮੈਂ ਨਵੀਂ ਆਈ ਹਾਂ, ਮੈਨੂੰ ਹਜੇ ਇਸ ਬਾਰੇ ਪਤਾ ਨਹੀਂ ਹੈ। ਵੈਸੇ ਇਨਕੁਆਇਰੀ ਚੱਲਦੀ ਪਈ ਹੈ। ਹੋ ਜਾਏਗਾ, ਹਾਂਜੀ।
ਅੱਛਾ, ਇਹਦੇ ਬਾ- ਇਹਦੇ ਬਾਬਤ ਕੋਈ ਸ਼ਿਕਾਇਤ ਆਈ ਤੁਹਾਡੇ ਕੋਲ ਜੀ?
ਹਾਂਜੀ। ਹਜੇ ਸਰ ਰਿਟਰਨ ਤਾਂ ਕੋਈ ਨਹੀਂ ਆਈ ਕੰਪਲੇਂਟ।
ਇਨਕੁਆਇਰੀ ਤੁਸੀਂ ਮਤਲਬ ਅਹ, ਵੈਸੇ ਆਪਦੇ ਵੱਲੋਂ ਕਰਦੇ ਪਏ ਹੋ ਜੀ, ਜਦੋਂ ਪਰਿਵਾਰ ਬੈਂਕ 'ਚ ਆਉਂਦੇ ਨੇ ਗੱਲ ਕਰਦੇ, ਉਸ ਬੇਸ ਤੇ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਅਸੀਂ ਆਪਣੇ ਹਾਂਜੀ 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 ਹਾਂਜੀ, ਉਸੇ ਬੇਸ 'ਤੇ ਚੱਲ।
ਅੱਛਾ ਮੈਡਮ, ਉਹ ਬੀਸੀ ਅੱਜ ਐਕਟਿਵ ਹੈ ਜੀ, ਤੁਹਾਡੀ ਬੈਂਕ 'ਚ ਕੰਮ ਕਰ ਰਿਹਾ ਜੀ ਉਹ?
ਨੋ ਨੋ ਸਰ, ਨਹੀਂ ਨਹੀਂ।
ਵੈਸੇ ਉਹ ਤੁਹਾਡੀ ਬ੍ਰਾਂਚ ਦਾ ਹੀ ਸੀਗਾ ਜੀ ਮੁੰਡਾ, ਮਤਲਬ ਜਿਹੜਾ ਬੀਸੀ ਸੀਗਾ?
ਹਾਂਜੀ ਹਾਂਜੀ, ਬੀ ਸੀ ਸੀਗਾ।
ਤੇ ਉਹਦੀ ਕੀ ਲੋਕੇਸ਼ਨ ਸੀਗੀ ਜਿਹੜੀ ਤੇ ਉਹ?
ਲੋਕੇਸ਼ਨ ਸਰ ਉਹਦੀ ਬੈਂਕ 'ਚ ਤਾਂ ਅਲਾਊਡ ਹੀ ਨਹੀਂ ਹੈ ਨਾ ਬੈਠਣਾ, ਬਾਹਰ ਹੀ ਬੈਠਣਾ ਹੁੰਦਾ ਉਹਨੇ, ਵੈਸੇ ਬਾਹਰ ਹੀ ਕੰਮ ਕਰਨਾ ਹੁੰਦਾ।
ਹਾਂਜੀ। ਹੂੰ ਹੂੰ ਜਿਵੇਂ ਉਹਦੀ ਮੋਹਰ ਤੇ ਪੜਾਣਾ ਲਿਖਿਆ, ਉਹਦੀ ਪੜਾਣਾ ਲੋਕੇਸ਼ਨ ਹੀ ਹੋ ਸਕਦੀ ਹੈ।
ਪੜ੍ਹਾਉਣਾ ਸਰ, ਜਿਹੜੀ ਉਹਨਾਂ ਨੂੰ ਬ੍ਰਾਂਚ ਅਲੋਟ ਕੀਤੀ ਹੁੰਦੀ ਹੈ ਨਾ, ਉਹਨਾਂ ਨੇ ਉਹਦੇ ਨੇੜੇ ਹੀ ਬਹਿਣਾ ਹੁੰਦਾ।
ਹੂੰ ਠੀਕ ਹੈ।
ਬ੍ਰਾਂਚ ਦੇ ਬਾਹਰ, ਬੈਂਕ ਦੇ ਅੰਦਰ ਅਲਾਊਡ ਹੀ ਨਹੀਂ ਹੈ।
ਜਿਵੇਂ ਇਹ ਪਰਿਵਾਰਾਂ ਨੇ ਇਹ ਵੀ ਗੱਲ ਕਹੀ ਵੀ ਅਸੀਂ ਜਦੋਂ ਪੈਸੇ ਜਮ੍ਹਾਂ ਕਰਾਉਣ ਆਉਂਦੇ ਸੀ, ਉਹ ਬੈਂਕ ਦੇ ਵਿੱਚ ਬਹਿੰਦਾ ਸੀਗਾ ਔਰ ਉਦੋਂ ਅਸੀਂ ਜਮ੍ਹਾਂ ਕਰਾਉਂਦੇ ਸੀ, ਤੇ ਤੁਸੀਂ ਹੁਣੇ ਮੈਡਮ ਕਿਹਾ ਵੀ ਬੈਂਕ 'ਚ ਅਲਾਉਡ ਨਹੀਂ, ਫਿਰ ਉਹ ਕਿਵੇਂ ਬਹਿੰਦਾ ਰਿਹਾ ਜੀ?
ਹਾਂਜੀ ਹਾਂਜੀ ਸਰ, ਹੁਣ ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਨਾ, ਕਿਉਂਕਿ ਮੈਂ ਤਾਂ ਹਾਂਜੀ ਹਾਂਜੀ, ਪਹਿਲਾਂ ਦੀ ਗੱਲ ਹੈ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਸੀਗਾ ਜੀ? ਜਦੋਂ ਦੇ ਤੁਸੀਂ ਆਏ ਉਦੋਂ ਬਹਿੰਦਾ ਸੀ?
ਨਹੀਂ ਸਰ, ਮੇਰੇ ਹੁੰਦੇ ਨੇ।
ਉਦੋਂ ਹੈ ਨਹੀਂ ਸੀਗਾ। ਤੁਹਾਡੇ ਤੋਂ ਪਹਿਲਾਂ ਮੈਡਮ ਕਿਹੜੇ ਮੈਨੇਜਰ ਸੀਗੇ ਜੀ?
ਨਿਸ਼ਾ ਮੈਮ ਸੀ।
ਅੱਛਾ, ਉਹਨਾਂ ਦੀ ਬਦਲੀ ਹੋ ਗਈ ਹੁਣ? ਉਹ ਕਿਹੜੀ ਬ੍ਰਾਂਚ ਨੇ ਜੀ ਹੁਣ?
ਹਾਂਜੀ ਹਾਂਜੀ, ਫਿਰੋਜ਼ਪੁਰ ਹੀ ਹੈ ਸਰ।
ਅੱਛਾ, ਤੇ ਹੁਣ ਮੈਡਮ ਉਸ ਤੋਂ ਬਾਅਦ ਕੋਈ ਇਹਨਾਂ ਨਾਲ ਕੋਈ ਫਰਾਡ ਦੀ ਜਾਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ ਜਦੋਂ ਦੇ ਤੁਸੀਂ ਆਏ ਹੋ ਜੀ?
ਨਹੀਂ ਸਰ।
ਕੋਈ ਇਹੋ ਜਿਹਾ ਕੇਸ?
ਨਹੀਂ ਨਹੀਂ, ਪਹਿਲਾਂ ਦਾ ਹੀ ਹੈ।
ਔਰ ਔਰ ਮੈਡਮ, ਹੁਣ ਜਿਹੜਾ ਇਹ ਮਸਲਾ ਜਿਵੇਂ ਸਾਡੇ ਕੋਲ ਆਇਆ, ਉਹਨਾਂ ਨੇ ਦੱਸਿਆ ਕਿ ਅਸੀਂ ਬ੍ਰਾਂਚ ਵੀ ਗੇੜੇ ਮਾਰ ਲਏ ਆ ਪਰ ਸਾਡੀ ਸੁਣਵਾਈ ਨਹੀਂ ਹੋਈ ਕੋਈ ਵੀ। ਇਹਨਾਂ ਪਰਿਵਾਰਾਂ ਨੇ ਇਹ ਵੀ ਗੱਲ ਕਹੀ ਆ ਵੀ ਬ੍ਰਾਂਚ ਦੇ ਜਿਹੜੇ ਮੁਲਾਜ਼ਮ ਨੇ ਉਹ ਸਾਡੀ ਗੱਲ ਨਹੀਂ ਸੁਣ ਰਹੇ, ਇਸ ਮਸਲੇ 'ਚ ਮੈਨੇਜਰ ਗੱਲ ਨਹੀਂ ਸੁਣ ਰਹੇ, ਉਹਨਾਂ ਨੇ ਇਹ ਵੀ ਗੱਲ ਕਹੀ ਆ।
ਹਾਂਜੀ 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 ਹਾਂਜੀ।
ਕੀ ਲੱਗਦਾ ਕਿ ਇਹਦੇ ਤੇ ਹੁਣ ਤੁਸੀਂ ਕਾਰਵਾਈ ਕਰਵਾਓਗੇ?
ਨਹੀਂ ਸਰ, ਚੱਲਦੀ ਪਈ ਹੈ ਇਨਕੁਆਇਰੀ ਤਾਂ, ਹੋਏਗਾ ਜ਼ਰੂਰ। ਜਿਹੜਾ ਬੰਦਾ ਗਲਤ ਹੈ ਉਹਨੂੰ ਪ੍ਰੋਪਰ ਦੇਣੇ ਤਾਂ ਪੈਣਗੇ ਨਾ ਸਰ ਪੈਸੇ ਜਿੰਨੇ ਲਏ ਆ ਨਾ।
ਹੂੰ ਕਾਰਵਾਈ ਹੋਏਗੀ ਜੀ ਉਹਦੇ ਤੇ ਕਾਨੂੰਨੀ ਪੂਰੀ ਪ੍ਰੋਪਰ ਜੀ?
ਹਾਂਜੀ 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 ਹਾਂਜੀ, ਜ਼ਰੂਰ ਸਰ।